ਲੋੜੀ ਦੇ ਸ਼ੁਭ ਦਿਹਾੜੇ ਤੇ ਇਲਾਕੇ ਵਿੱਚ ਕੋਈ ਅਨਸੁਖਾਵੀ ਘਟਨਾ ਨਾ ਵਾਪਰੇ ਜਿਸ ਨੂੰ ਮੁੱਖ ਰੱਖਦੇ ਹੋਏ ਧਾਰੀਵਾਲ ਪੁਲਿਸ ਦੇ ਵੱਲੋਂ ਸ਼ਹੀਦ ਭਗਤ ਸਿੰਘ ਚੌਂਕ ਵਿਖੇ ਡੀਐਸਪੀ ਕੁਲਵੰਤ ਸਿੰਘ ਦੇ ਪ੍ਰਬੰਧਾ ਹੇਠ ਥਾਣਾ ਧਾਲੀਵਾਲ ਐਸਐਚਓ ਇੰਸਪੈਕਟਰ ਮੈਡਮ ਬਲਜੀਤ कौर ਨੇ ਪਾਰੀ ਪੁਲਿਸ ਫੋਰਸ ਦੇ ਨਾਲ ਚੈਕਿੰਗ ਅਭਿਆਨ ਚਲਾਇਆ ਬੇਸਿਕਲੀ ਆ ਜਦੋਂ ਤੁਹਾਰੇ ਮੱਦੇ ਨਜ਼ਰ ਵੀ ਤੇ ਸਾਡਾ ਜਿਹੜਾ ਫੋਕਸ ਹੈ 26 ਜਨਵਰੀ ਵੀ ਹੈਗਾ ਜੀ ਉਹਦੇ ਮੱਦੇ ਨਜ਼ਰ ਅਸੀਂ ਜਿਹੜਾ ਵਾ ਆਪਣੇ ਚੈਕਿੰਗ ਕਰ ਰਹੇ ਹਾਂ ਜੀ ਸਰ ਇਹਦਾ ਜਿਹੜਾ ਵਾ ਪੁਲਿਸ ਵੱਲੋਂ ਚੈਕਿੰਗ ਤੇ ਅਹਾਂ ਚਲਾਇਆ ਗਿਆ ਕਿਉਂਕਿ ਅੱਜ ਫਿਰ ਇੱਕ ਪੰਚਾਇਤ ਦੇ ਪਸਟਾ ਦੇ ਉਦਨ ਤੇ ਆ ਕੇ ਜਿਹੜਾ ਵਾ ਇੱਕ ਕਾਸ਼ੀ ਦੇ ਅਗਨ ਆ ਗਿਆ ਕਿ ਕੋਈ ਸਪੈਸ਼ਲ ਕਿਤੇ ਕੋਈ ਇਨਫੋਰਮੇਸ਼ਨ ਨਹੀਂ ਆਈ ਨਹੀਂ ਨਹੀਂ ਇਹ ਇਨਪੁਟ ਨਹੀਂ ਆ ਗਈ ਬਟ ਜਿਹੜੇ ਚੈਕਿੰਗ ਵਗੈਰਾ ਵਾਏ ਅੱਜ ਸਪੈਸ਼ਲੀ ਬੱਸ ਸਟੈਂਡ ਨੂੰ ਮੁੱਖ ਰੱਖ ਕੇ ਬੱਸਾਂ ਦੀ ਚੈਕਿੰਗ ਹੈ ਬੱਸਾਂ ਚ ਅੰਦਰ ਬੈਠੇ ਨੇ ਉਹਨਾਂ ਵੀ ਜਿੰਨਸਨ ਲੱਗਦਾ ਕੋਈ ਚੱਕੀ ਦੇ ਕੱਦਾਂ ਉਹਨਾਂ ਦੀ ਬੈਗ ਵਗੈਰਾ ਤੇ ਬਾਕੀ ਸਾਰੀ ਚੈਕਿੰਗ ਕਰਦੇ ਆ ਸਰਈ ਵਾਰ ਦੇਖਣ ਦੇ ਵਿੱਚ ਹੁੰਦਾ ਵਾ ਕਿ ਕੁਝ ਨੌਜਵਾਨ ਧਿਆਰ ਬੜੇ ਜਨ ਖਾਸ ਤੌਰ ਤੇ ਜਿਹੜੇ ਪ੍ਰੈਕਟੀਕਲ ਆ ਉਡੀ ਨੜਬਾਜੀ ਕਰ ਰਿਹਾ ਉਹ ਨੜਬਾਜਾਂ ਨੂੰ ਕੀ ਮਤਲਬ ਕਾਉਂਡੀ ਦੇਣਾ ਚਾਹੋਗੇ ਨਹੀਂ ਵਾਰਨਿੰਗ ਤੇ ਇਹੋ ਹੀ ਸਟ੍ਰਿਕਟ ਵਾਰਨਿੰਗ ਆ ਜੀ ਅਸੀਂ ਖੜੇ ਆ ਨਾਕਾ ਤੇ ਸਾਡੇ ਲਾਗੂ ਦੀ ਕੋਈ ਵੀ ਜਾਏਗਾ ਤੇ ਜੋ ਵੀ ਐਸ ਪਰਲਾ ਮੈਕਸਮ ਕਾਰਵਾਈ ਬਣਦੀ ਕਰਾਂਗੇ ਸਰ ਟ੍ਰੈਫਿਕ ਦੀ ਜੇਕਰ ਗੱਲ ਕਰੀਏ ਸ਼ਹਿਰ ਵਿੱਚ ਟ੍ਰੈਫਿਕ ਦੀ ਸਮੱਸਿਆ ਬਹੁਤ ਗੰਭੀਰ ਹੋ ਚੁੱਕੀ ਆ ਔਰ ਲੋਕਾਂ ਦੀ ਇਹ ਮੰਗਵਾ ਵੀ ਜਿਹੜੇ ਮੇਨ ਚੌਂਕ ਆ ਉੱਥੇ ਟ੍ਰੈਫਿਕ ਨਾ ਹਟੂ ਦੇ ਜੇ ਇਹਦੇ ਸਕੂਲ ਹੈ ਜਿੱਦਾਂ ਦੇ ਪ੍ਰਬੰਧ ਕਰੋਗੇ ਟ੍ਰੈਫਿਕ ਦੇ ਤੱਕ ਦਾ ਪੀਸ ਦਾ ਸਵਾਲ ਹੈ ਜੀ ਉੱਥੋਂ ਤੇ ਚਲੋ ਅਸੀਂ ਕਰਦਾਂਗੇ ਬਟ ਟ੍ਰੈਫਿਕ ਦੀ ਸਮੱਸਿਆ ਜਿਹੜੀ ਇਕੱਲੀ ਪੁਲਿਸ ਦੀ ਨਹੀਂ ਹੈ ਉਹਨੂੰ ਹੈਗਾ ਉੱਤੇ ਬਾਕੀ ਵੀ ਹੈ ਕਮੇਟੀ ਹੈ ਇਨਫੋਰਸਮੈਂਟ ਹੋਈ ਹੈ ਬੜਾ ਕੁਛ ਹੈ ਦੀ ਉਹ ਸਾਰਾ ਮਤਲਬ ਉਹਨਾਂ ਦਾ ਬਾਕੀ ਡਿਪਾਰਟਮੈਂਟ ਨਾਲ ਮਿਲ ਕੇ ਬਹਿ ਕੇ ਉਹਦਾ ਕਰਾਂਗੇ ਫੋਰਸ ਤੇ ਜਿੰਨੀ ਸਾਡੇ ਕੋਲ ਹੈਗੀ ਹੈ ਸਫੀਸ਼ੀਐਂਟ ਹੈ ਲਾਉਂਦੇ ਹਾਂ ਜੀ ਅੱਛਾ ਸਰ ਜੀ ਆ ਕੇ ਰੋ ਦੀ ਗੱਲ ਜੀ ਕਿੰਨਾ ਦੀ ਗੱਲ ਕਰਦਾ ਇਹ ਨਹੀਂ ਨਸ਼ਾ ਤੇ ਜ਼ੀਰੋ ਟੋਲਰੈਂਸ ਨਾਲ ਦੀ ਸ਼ੁਰੂਤ ਲੈ ਕੇ ਹੁਣ ਤੱਕ ਅੱਡੇ ਵੀ ਇਦਾਂ ਸਾਰੇ ਕਹਿੰਦਾ ਮੀਟਿੰਗਸ ਵੀ ਹੋ ਰਹੀਆਂ ਨੇ ਸੰਪਰਕ ਪ੍ਰੋਗਰਾਮ ਦੇ ਤਹਿਤ ਉਸ ਤੋਂ ਇਲਾਵਾ ਜੇ ਕੋਈ ਸਾਨੂੰ ਲੱਗਦਾ ਵਾ ਤੋਂ ਖਿਲਾਫ ਆਈ ਉਹ ਉਸ ਏਰੀਏ ਦੀ ਰਿਸਰਚ ਕਰਦੇ ਆ ਜੀ ਤੇ ਜਿਹੜਾ ਸ਼ੱਕੀ ਲੱਗਦਾ ਉਹਨੂੰ ਚੈੱਕ ਕਰਦੇ ਆ ਸਰਬ ਪਬਲਿਕ ਜਿਹੜਾ ਛਵੀ ਜਿਹੜੀ ਮੈਡੀ ਉਸਾਸ ਦੇਖੇ ਜਾਉਗੇ ਬਿਲਕੁਲ ਜੀ ਸੰਦੇਸ਼ ਤੇਹੀ ਹੈ ਜੀ ਕੋਈ ਵੀ ਤੁਹਾਡਾ ਕੋਈ ਲਵਾਰਸ ਕੋਈ ਅਗਾਵਾ ਕੋਈ ਬੈਗ ਵਗੈਰਾ ਜਾ ਕੇ ਤਾਂ ਜੋ ਬਸ ਸਟੈਂਡ ਐ ਕੋਈ ਜਨਤਕ ਸਾਮਾਨ ਤੇ ਮਿਲਦਾ ਇਸ ਤੋਂ ਇਲਾਵਾ ਜੇ ਜਿੱਥੇ ਰਹਿੰਦੇ ਆ ਰੈਸ਼ੀ ਇਲਾਕੇ ਦੇ ਕੋਈ ਤਾਂ ਲੱਗਦਾ ਹੈ ਕਿ ਕੋਈ ਉਪਰਾ ਬੰਦਾ ਰਹਿ ਰਿਹਾ ਜਾਂ ਜਿੱਦਾਂ ਕੋਈ ਇਹਨਾਂ ਨੂੰ ਕਿਸੇ ਵੀ ਸ਼ੱਕ ਤੋਂ ਤੁਰੰਤ ਜਿਹੜੀ ਕਲਾਹ ਦੇਣ ਇਸ ਤੋਂ ਇਲਾਵਾ ਜਿੰਨੇ ਵੀ ਲੋਕੀ ਹੈ ਜਿਨ੍ਹਾਂ ਨੂੰ ਮੈਂ ਆਪਣੇ ਕਿਰਾਏਦਾਰ ਰੱਖਿਆ ਉਹਨਾਂ ਨੂੰ ਵੀ ਪੀਨ ਹੈ ਕਿ ਉਹ ਆਪਣੇ ਕਿਰਾਏਦਾਰਾਂ ਦੇ ਆਧਾਰ ਕਾਰਡ ਵਗੈਰਾ ਸਾਨੂੰ ਦੇਣ ਤੱਕ ਉਹਨਾਂ ਨੂੰ ਵੀ ਵੈਰੀਫਾਈ ਕਰਾ ਲਈਏ ਸਰ ਦੇਖੋ ਕਿਵੇਂ ਜੈਵਨ ਹਰ ਸ਼ਹਿਰ ਨੂੰ ਦੇਖੀਏ ਪ੍ਰਵਾਸੀ ਜਿਹੜੇ ਦੂਜੇ ਸੁਬੇ ਤੋਂ ਆਏ ਲੋਕ ਆ ਇਕਦਮ ਉਹਨਾਂ ਦੀ ਸੰਖਿਆ ਵਾਧੀ ਜਾ ਰਹੀ ਹੈ ਕੀ ਢਾੜੀਵਾਲ ਦੇ ਵਿੱਚ ਕੋਈ ਲੋਕ ਜਿਹੜੇ ਜਿਹੜੇ ਦੂਜੇ ਸੁਬੇ ਤੋਂ ਆਏ ਕਿਸੇ ਵਿਅਕਤੀ ਨੂੰ ਘਰ ਚ ਰੱਖਿਆ ਤਾਂ ਉਹਦਾ ਰਿਕਾਰਡ ਜਨਾ ਕਰੇ ਇਹ ਬਿਲਕੁਲ ਬਿਲਕੁਲ ਇੱਥੇ ਇੱਥੇ ਹੈ ਜੀ ਜਿੰਨੇ ਵੀ ਆਪਣੇ ਘਰ ਚ ਕਿਸੇ ਨੂੰ ਰੱਖਣਾ ਆ ਉਹਦਾ ਉਹਦਾ ਪ੍ਰੂਫ ਵਗੈਰਾ ਸਾਨੂੰ ਦੇਣ ਤਾਂ ਕਿ ਅਸੀਂ ਜਿੱਥੋਂ ਆਏ ਆ ਉੱਥੋਂ ਅਸੀਂ ਉਹਨਾਂ ਦਾ ਵੈਰੀਫਿਕੇਸ਼ਨ ਪਾ ਸਕੀਏ ਪ੍ਰਾਪਟੀ ਵੇਚਣੇ ਔਰ ਖੀਦਨੇ ਕੇ ਲਿए ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز